ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ, ਸਵਾਗਤ ਹੈ ਤੁਹਾਡੇ ਆਪਣੇ YouTube channel ਦੇ ਵਿੱਚ। ਤੁਸੀਂ ਵੀ ਸੋਚਦੇ ਹੋਣੇ ਕਿ ਦੋ ਮਹੀਨੇ ਦੇ ਬਾਅਦ, ਢਾਈ ਮਹੀਨੇ ਦੇ ਬਾਅਦ ਬਲੌਗ ਬਣਾਉਣ ਡਏ ਆ, ਤੇ ਥੋੜ੍ਹੀ ਜਿਹੀਆਂ ਪ੍ਰੋਬਲਮ ਆ ਗਈਆਂ ਸੀਗੀਆਂ, ਇਸ ਕਰਕੇ ਬਲੌਗ ਬਣਾ ਨਹੀਂ ਹੋਇਆ। ਤੇ ਉਹ ਪ੍ਰੋਬਲਮਾਂ ਕਾਹਦੀਆਂ ਸੀ, ਹੌਲੀ ਹੌਲੀ ਜਿੱਦਾਂ ਜਿੱਦਾਂ ਮੈਂ ਹੁਣ ਬਲੌਗ ਬਣਾਵਾਂਗਾ ਨੈਕਸਟ ਤੋਂ ਨੈਕਸਟ ਦਿਨ ਮੈਂ ਤੁਹਾਨੂੰ ਸਾਰਾ ਦੱਸਾਂਗਾ ਤੇ ਕੀ ਪ੍ਰੋਬਲਮ ਸੀ, ਕਿੱਦਾਂ ਸੀ। ਥੋੜ੍ਹੀ ਜਿਹੀ ਸਿਹਤ ਵੀ ਖਰਾਬ ਹੋ ਗਈ ਸੀ ਤੇ ਹੋਰ ਵੀ ਥੋੜ੍ਹੀਆਂ ਕ੍ਰਿਟੀਕਲੀ ਪ੍ਰੋਬਲਮ ਆ ਗਈਆਂ ਸੀਗੀਆਂ। ਕੀ ਆਪਾਂ ਕਿੱਦਾਂ ਹਾਲ ਆ? ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਭੂਹੇ ਨਹੀਂ ਚੜਨਾ ਹੈਗਾ, ਠੀਕ ਹੈ ਨਾ? ਨਹੀਂ ਤਾਂ ਚਪੇੜਾਂ ਪੈਣਗੀਆਂ। ਕੀ ਖਾਧਾ ਹੈ ਤਾਂ ਮੇਰਾ ਪੁੱਤ ਜਿੱਪੂ ਕਿੰਨਾ ਕੁ ਚੰਗਾ ਆ, ਪਤਾ ਮੈਨੂੰ ਤੇਰਾ ਕਿੰਨਾ ਕੁ ਚੰਗਾ ਤੂੰ। ਇਹ ਵੀ ਮਿੱਤਰੋ ਬਿਮਾਰ ਹੋ ਗਈ ਸੀਗੀ ਤੇ ਇੰਜੈਕਸ਼ਨ ਵਗੈਰਾ ਲਗਵਾਏ ਇਹਦੇ ਤੇ ਸਿਹਤ ਕਾਫੀ ਘਟ ਗਈ ਇਹਦੀ, ਤੇ ਹੁਣ ਹੌਲੀ ਹੌਲੀ ਇਹ ਵੀ ਸੈੱਟ ਹੋ ਜਾਣੀ ਆ ਬਾਬਾ ਜੀ ਦੀ ਕਿਰਪਾ ਨਾਲ। ਤੇ ਆਪਾਂ ਦਰਵਾਜ਼ੇ ਬਣਾਏ ਆ ਮਿੱਤਰੋ ਅੱਜ, ਆਹ ਦੇਖੋ ਜੀ, ਇਹ ਵੀ ਜਾਣੇ ਲਾਉਣ ਵਾਸਤੇ। ਇੱਕ ਆਹ ਪਿਆ ਆ ਤੇ ਇੱਕ ਆਹ ਪਿਆ ਆ ਇੱਧਰਲੇ ਪਾਸੇ। ਤੇ ਖਲਾਰਾ ਜਿੱਦੇ ਪਿਆ ਦੁਕਾਨ ਤੇ, ਕੰਮ ਕੁੰਮ ਕੀਤਾ ਸੀਗਾ। ਤੇ ਗਰਮੀ ਵੀ ਬਹੁਤ ਜ਼ਿਆਦਾ ਆ, ਕੁਛ ਕੁ ਦਿਨਾਂ ਤੋਂ ਗਰਮੀ ਬਹੁਤ ਜ਼ਿਆਦਾ ਪਈ ਆ ਤੇ ਐਤਕੀ ਠੰਡ ਵੀ ਬਹੁਤ ਪੈਣੀ ਆ। ਤੇ ਹੌਲੀ ਹੌਲੀ ਹੁਣ ਕਰਦੇ ਆ ਜੁਗਾੜਮੈਂਟ, ਦੱਸਦੇ ਆ ਤੁਹਾਨੂੰ ਸਾਰੀਆਂ ਗੱਲਾਂ ਬਾਤਾਂ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? Good morning. ਤੇ ਮੀਂਹ ਬਹੁਤ ਪੈ ਰਿਹਾ ਤੇ ਕੱਲ੍ਹ ਅਸੀਂ ਚੱਲ ਗਏ ਸੀ ਟਾਈਮ ਨਾਲ ਜਲਦੀ ਘਰੇ, ਕਿਉਂਕਿ ਕੱਲ੍ਹ ਲਾਈਟ ਚਲ ਗਈ ਸੀ ਤੇ ਮੀਂਹ ਪੈਣ ਡਿਆ। ਹੁਣ ਗੱਡੀ ਸਟਾਰਟ ਕੀਤੀ ਹੈ, ਗੱਡੀ ਸਾਡੀ ਪੈਂਚਰ ਵੀ ਸੀਗੀ। ਤੇ ਹੁਣ ਮੈਂ ਚੱਲਿਆ ਆ ਦੁਕਾਨ ਤੇ। ਅੱਜ ਹੈਗਾ ਦਿਨ ਐਤਵਾਰ, ਐਤਵਾਰ ਤੇ ਪਹਿਲਾਂ ਜਾਣਾ ਮੈਂ ਦੁਕਾਨ ਤੇ, ਮੱਥਾ ਟੇਕ ਕੇ ਤਾਂ ਫੇਰ ਜਾਣਾ ਗੁਰਦੁਆਰਾ ਸਾਹਿਬ। ਤੇ ਕਾਫੀ ਮਿੱਤਰ ਜਿਹੜੇ ਆ ਸੋਚਦੇ ਹੋਣੇ ਵੀ ਕਾਫੀ ਦਿਨ ਹੋ ਗਏ ਜਿਹੜੇ ਵੀਡੀਓ ਪਾਈਆਂ ਨਹੀਂ, ਕਿਉਂਕਿ ਸਾਨੂੰ ਬੰਦੇ ਇੱਦਾਂ ਦੇ ਟੱਕਰ ਗਏ ਸੀਗੇ ਕਿ ਜਿਨ੍ਹਾਂ ਦੇ ਨਾਲ ਰਹਿ ਕੇ ਗੱਦਾਰੀ ਕੀਤੀ। ਵੀਹ ਸੌ ਵੀਹ ਦੇ ਟੱਕਰੇ ਹੋ ਸੀਗੇ ਬੰਦੇ, ਜਿਨ੍ਹਾਂ ਦੀ ਅਸਲੀਅਤ ਹੁਣ ਪਤਾ ਲੱਗੀ। ਤੇ ਕੋਈ ਨਹੀਂ, ਦੱਸਾਂਗੇ ਹੌਲੀ ਹੌਲੀ ਤੁਹਾਨੂੰ ਤੇ ਕੀ ਸੀ ਹਿਸਾਬ ਕਿਤਾਬ ਉਹਨਾਂ ਦਾ ਤੇ ਕਿੱਦਾਂ ਕਿੱਦਾਂ ਹੈਗਾ। ਤਾਂ ਅਵੇਅਰ ਵੀ ਕਰੂੰਗਾ ਮੈਂ ਤੁਹਾਨੂੰ ਵੀ ਯਾਰੀ ਦੋਸਤੀ ਅੰਨਿਆਂ ਵਾਂਗ ਹੀ ਵਿਸ਼ਵਾਸ ਨਾ ਕਰ ਲਓ ਕਿਸੇ ਤੇ, ਕਿਉਂਕਿ ਯਾਰੀ ਦੋਸਤੀ ਦੇ ਵਿੱਚ ਕਈ ਕੁਛ ਹੁੰਦਾ ਆ। ਕਈ ਮਨ ਦੇ ਭੇਤ ਦਿੰਦੇ ਆ, ਕਈ ਨਹੀਂ ਦਿੰਦੇ। ਤੇ ਬਣੇ ਰਹੋ ਵੀਡੀਓ ਦੇ ਨਾਲ। ਫਿਰ ਪਹਿਲਾਂ ਹੁਣ ਜਾਣਾ ਆਪਾਂ ਦੁਕਾਨ ਤੇ, ਫਿਰ ਮਾਤਾ ਦੇ ਚਾਲੇ ਵੀ ਚੱਲਦੇ ਪਏ ਆ, ਬਰਸਾਤਾਂ ਵੀ ਲੱਗੀਆਂ ਹੋਈਆਂ ਆ। ਆਹ ਦੇਖੋ ਜਿੱਦਾਂ ਪਾਣੀ ਪਾਣੀ ਹੋਇਆ ਪਿਆ ਸਾਰਾ।
ਤੇ ਕਈ ਮੇਰੇ ਵੀਰ, ਮੇਰੀਆਂ ਭੈਣਾਂ ਮਾਤਾ ਜੀ ਦੇ ਵੀ ਜਾਂਦੀਆਂ ਆ, ਮੱਥਾ ਟੇਕਣ ਜਾ ਰਹੇ ਆ ਸੰਗਤਾਂ ਇਕੱਠੀਆਂ ਹੋ ਕੇ, ਕੋਈ ਪੈਦਲ ਦੀ ਯਾਤਰਾ ਜਾ ਰਹੇ ਆ ਤੇ ਬਹੁਤ ਚੰਗਾ ਜਿਹਾ ਲੱਗਦਾ ਦੇਖ ਕੇ। ਤੇ ਵੀਡੀਓ ਸ਼ੁਰੂ ਕੀਤੀ ਆ ਬਣਾਉਣੀ ਤੇ ਬਹੁਤ ਵਧੀਆ ਮਨ ਨੂੰ ਸਕੂਨ ਜਿਹਾ ਮਿਲਦਾ ਪਿਆ, ਕਿਉਂਕਿ ਇੰਨੇ ਚਿਰਾਂ ਬਾਅਦ ਵੀਡੀਓ ਬਣਾਉਣੀ ਸ਼ੁਰੂ ਕੀਤੀ ਆ। ਥੋੜ੍ਹਾ ਜਿਹਾ ਔਡ ਜਿਹਾ ਲੱਗਣ ਡਿਆ, ਅਜੀਬ ਜਿਹਾ ਲੱਗਦਾ ਪਿਆ। ਕਾਫੀ ਦਿਨ ਸਾਡੇ ਜਿਹੜੇ ਮਿਸ ਹੋ ਗਏ ਵਿੱਚੋਂ, ਵੀਡੀਓ ਵਲੌਗ ਬਣਾ ਨਹੀਂ ਹੋਏ। ਗੁਰੂ ਮਹਾਰਾਜ ਕਿਰਪਾ ਕਰਨ ਹੁਣ ਤੇ ਵੀਡੀਓ ਲਗਾਤਾਰ ਆਉਣਗੀਆਂ ਸਾਡੀਆਂ ਬੜੇ। ਲਓ ਜੀ ਮਿੱਤਰੋ, ਪਹੁੰਚ ਗਏ ਦੁਕਾਨ ਤੇ, ਤੇ ਇੱਥੇ ਵੀ ਕਾਫੀ ਮੀਂਹ ਬਹੁਤ ਜ਼ਿਆਦਾ ਪੈ ਚੁੱਕਾ ਹੈ। ਉੱਪਰ ਵੀ ਥੋੜ੍ਹਾ ਜਿਹਾ ਪਾਣੀ ਜਮ੍ਹਾਂ ਸੀ। ਆਪਣੀ ਗੱਡੀ ਦੇ ਹੋ ਗਏ ਆ ਵਾਈਪਰ ਖਰਾਬ, ਦੇਖੋ ਜਰਾ। ਜਿੱਪੋ, ਤੂੰ ਆਰਾਮ ਨਾਲ ਬਹਿ ਜਾ, ਹੁਣ ਮੈਂ ਤੈਨੂੰ ਦੱਸਣ ਡਿਆ, ਤੈਨੂੰ ਮਸਤੀ ਲੜਦੀ ਹੁਣ, ਬਹਿ ਜਾ ਆਰਾਮ ਨਾਲ ਇੱਥੇ। ਲਓ ਜੀ ਮਿੱਤਰੋ, ਅੱਜ ਤਾਂ ਬਹੁਤ ਜ਼ਿਆਦਾ ਮੀਂਹ ਪੈ ਗਿਆ। ਐਤਵਾਰ ਦਾ ਦਿਨ ਆ, ਕਮੈਂਟ ਕਰਕੇ ਦੱਸਿਓ ਕਿਹਦੇ ਕਿਹਦੇ ਸ਼ਹਿਰ ਤੇ ਕਿਹਦੇ ਕਿਹਦੇ ਪਿੰਡ ਮੀਂਹ ਪਿਆ। ਹੋਰ ਮੋਟੇ ਕਿੱਦਾਂ
ਸਾਰੇ ਪੈਣ ਡਿਆ ਚਿੰਤਪੁਰਨੀ ਬਹੁਤ ਮੀਂਹ ਪੈ ਰਿਹਾ।
ਕਿੱਦਾਂ ਹਾਲ ਚਾਲ ਆ ਮੋਟੇ?
ਹਾਲ ਚਾਲ ਤਾਂ ਠੀਕ ਜਿਹਾ, ਪਰ ਪਹਿਲਾਂ
ਆਡੀਅੰਸ ਨੂੰ ਦੱਸ ਆਪਾਂ ਵੀਡੀਓ ਕਿਉਂ ਨਹੀਂ ਪਾਈ। ਪੂਰੀ ਗੱਲ ਨਹੀਂ ਦੱਸਣੀ, ਪੂਰੀ ਗੱਲ ਮੈਂ ਆਪ ਹੀ ਦੱਸੂੰਗਾ, ਮਾੜੀ ਹਿੰਟ ਦੇ ਦੇ।
ਉਹ ਐਕਚੁਅਲੀ ਥੋੜ੍ਹੀ ਪ੍ਰੋਬਲਮ ਪੈ ਗਈ ਸੀਗੀ ਥੋੜ੍ਹੀ ਜਿਹੀ।
ਹੈਂ
ਪ੍ਰੋਬਲਮ ਪੈ ਗਈ ਦੋ ਮਹੀਨੇ ਥੋੜ੍ਹੇ, ਇਸ ਕਰਕੇ ਥੋੜ੍ਹਾ ਜਿਹਾ ਰਫੂ ਚੱਕਰ ਹੀ ਰਹੇ।
ਹਾਂ, ਦੱਸਾਂਗੇ ਤੁਹਾਨੂੰ ਸਾਰਾ ਟਾਈਮ ਨਾਲ ਹੌਲੀ ਹੌਲੀ।
ਪਰ ਕੁਛ।
ਲਓ ਜੀ ਮਿੱਤਰੋ, ਬਾਜ਼ਾਰ ਵਿੱਚ ਪਹੁੰਚ ਗਿਆ ਹੁਣ ਮੈਂ। ਆਪਣੇ ਗੁਰਦੁਆਰਾ ਸਾਹਿਬ ਜਾਣ ਤੋਂ ਪਹਿਲਾਂ ਵਾਈਪਰ ਸੈੱਟ ਕਰਾਉਣੇ ਪੈਣੇ ਆ। ਭਾਜੀ ਨੂੰ ਫੋਨ ਕੀਤਾ, ਇਲੈਕਟ੍ਰੀਸ਼ਨ ਨੂੰ, ਲੱਗੇ ਆਉਣ ਬਸ, ਤੇ ਦੇਖਦੇ ਆ ਕੀ ਬਣਦਾ। ਮੀਂਹ ਦੇਖੋ ਕਿੰਨਾ ਪਿਆ, ਹਾਲੇ ਤੱਕ ਵੀ ਪਈ ਜਾ ਰਿਹਾ। ਸੰਗਤਾਂ ਆਈ ਜਾਂਦੀਆਂ ਜਾਈ ਜਾਂਦੀਆਂ ਮੋਟਰਸਾਈਕਲਾਂ ਤੇ, ਤੇ ਬਹੁਤ ਵਧੀਆ ਮੌਸਮ। ਐਤਕੀ ਗਰਮੀ ਬੜੀ ਪਈ ਹੈ ਤੇ ਬਹੁਤ ਵਧੀਆ ਹੁਣ ਇਸ ਟਾਈਮ ਮੌਸਮ ਹੋਇਆ ਪਿਆ, ਪਰ ਮੀਂਹ ਤੋਂ ਬਾਅਦ ਜਦੋਂ ਧੁੱਪ ਨਿਕਲਦੀ ਹੈ ਫੇਰ ਜਲੂਸ ਨਿਕਲਦਾ। ਦੇਖਦੇ ਆ ਹੁਣ ਜੁਗਾੜਮੈਂਟ ਲਾ ਕੇ ਵਾਈਪਰਾਂ ਦਾ, ਤੇ ਫੇਰ ਆਪਾਂ ਜਾਣਾ ਗੁਰਦੁਆਰਾ ਸਾਹਿਬ। ਫਿਰ ਦੇਖਦੇ ਆ ਉਸ ਤੋਂ ਬਾਅਦ ਅਗਰ ਸਾਡਾ ਪਲਾਨ ਬਣਿਆ ਚਿੰਤਪੁਰਨੀ ਮਹਾਰਾਜ, ਚਿੰਤਪੁਰਨੀ ਮਾਈ ਤੇ ਜਾਣ ਦਾ, ਤੇ ਮਾਤਾ ਨੇ ਬੁਲਾ ਲਿਆ, ਫਿਰ ਦੇਖਦੇ ਜਾਵਾਂਗੇ। ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ ਮਿੱਤਰੋ, ਇੱਦਾਂ ਤੁਰ ਪਿਆ ਹੁਣ ਮੈਂ, ਤੇ ਬੰਦਾ ਆਇਆ ਨੀਗਾ ਤੇ ਮੈਂ ਗੁਰਦੁਆਰਾ ਸਾਹਿਬ ਤੋਂ ਲੇਟ ਹੋ ਜਾਣਾ ਸੀ, ਇਸ ਕਰਕੇ ਹੁਣ ਇੱਦਾਂ ਹੀ ਚੱਲੂ ਗੱਡੀ ਅੱਜ। ਦੇਖਦੇ ਰਾਹ ਦੇ ਵਿੱਚੋਂ ਜੇ ਕੋਈ ਮਿਲਦਾ ਤੇ ਆਪਾਂ ਠੀਕ ਕਰਾ ਲਵਾਂਗੇ। ਮਿਲਦੇ ਆ ਹੁਣ ਰਾਹ ਦੇ ਵਿੱਚ ਕਿਸੇ ਹੋਰ ਇਲੈਕਟ੍ਰੀਸ਼ਨ ਨੂੰ ਦਿਖਾ ਦੇਵਾਂਗੇ। ਫਿਲਹਾਲ ਤਾਂ ਹੁਣ ਤੁਰਨਾ ਹੀ ਪੈਣਾ।
ਲਓ ਜੀ ਮਿੱਤਰੋ, ਆਪਣੇ ਗੱਡੀ ਦੇ ਜਿਹੜੇ ਵਾਈਪਰ ਜਿਹੜੇ ਆ ਸੈੱਟ ਹੋ ਗਏ ਆ ਤੇ ਹੁਣ ਮੈਂ ਜਾ ਰਿਹਾ ਗੁਰਦੁਆਰਾ ਸਾਹਿਬ। ਬਹੁਤ ਜ਼ਿਆਦਾ ਦਿੱਕਤ ਆਈ ਅੱਜ। ਕਹਿੰਦੇ ਹੁੰਦੇ ਆ ਜਦੋਂ ਇੱਕ ਦਿੱਕਤ ਆਉਂਦੀ ਨਾਲ ਹੋਰ ਆ ਜਾਂਦੀ ਆ। ਬਾਕੀ ਚਲੋ ਬਾਬੇ ਦੀ ਕਿਰਪਾ ਚਾਹੀਦੀ ਆ। ਵਾਈਪਰ ਸੈੱਟ ਹੋ ਗਏ ਆ ਤਾਂ ਹੁਣ ਜਾ ਰਿਹਾ ਗੁਰਦੁਆਰਾ ਸਾਹਿਬ ਤੇ ਬਣੇ ਰਹੋ ਵੀਡੀਓ ਦੇ ਨਾਲ। ਤੇ ਮੀਂਹ ਜ਼ਿਆਦਾ ਬਹੁਤ ਪਿਆ ਆ, ਦੱਸਿਓ ਕਮੈਂਟਾਂ 'ਚ ਦੱਸਿਓ ਕਿੱਥੇ ਕਿੱਥੇ ਮੀਂਹ ਪਿਆ। ਤੇ ਕੁਛ ਕੁ ਪ੍ਰੋਬਲਮਾਂ ਕਰਕੇ, ਕੁਛ ਕੁ ਇਨਸਾਨਾਂ ਕਰਕੇ ਜਿਹੜੀਆਂ ਥੋੜ੍ਹੀਆਂ ਜਿਹੀਆਂ ਪ੍ਰੋਬਲਮ ਆ ਗਈਆਂ ਸੀਗੀਆਂ ਤੇ ਵੀਡੀਓ ਸਾਡੀਆਂ ਨਹੀਂ ਆਉਂਦੀਆਂ ਸੀ। ਸ਼ਾਰਟ ਹੀ ਮੈਂ ਪਾਉਂਦਾ ਸੀ, ਉਹ ਵੀ ਕਿਸੇ ਕਿਸੇ ਵੇਲੇ। ਬਾਬਾ ਕਿਰਪਾ ਰੱਖੇ ਹੁਣ। ਲਓ ਜੀ ਪਿਆਰੇ ਮਿੱਤਰੋ, ਗੁਰਦੁਆਰੇ ਮੱਥਾ ਲਿਆ ਟੇਕ, ਲੰਗਰ ਛਕਾ ਕੇ ਲੰਗਰ ਛਕ ਵੀ ਲਿਆ ਤੇ ਹੁਣ ਜਾ ਕੇ ਮਿਲਦੇ ਆ ਦੁਕਾਨ ਤੇ ਆਪਾਂ। ਲਓ ਜੀ ਮਿੱਤਰੋ, ਪਹੁੰਚ ਗਏ ਦੁਕਾਨ ਤੇ। ਤੇ ਬਾਰਿਸ਼ ਅੱਜ ਬਹੁਤ ਜ਼ਿਆਦਾ ਹੋਈ ਆ। ਤੇ ਆ ਬੈਠਾ ਮੋਟੂ ਤੇ ਆ ਸਾਡੇ ਪੱਲੇ ਆ। ਪੱਲੇ ਆਪਾਂ ਕੱਲ੍ਹ ਨੂੰ ਚਾੜ ਦੇਣੇ ਆ ਇਹ ਵਾਲੇ, ਇਸ ਤੋਂ ਬਾਅਦ ਹੋਰ ਬਣਾਉਣੇ ਆ। ਤੇ ਫਿਲਹਾਲ ਬਾਈ ਦੀ ਵੀ ਸਮਾਨ ਸਾਡਾ ਜਿਹੜਾ ਇਦਾਂ ਹੀ ਕੋਈ ਇੱਧਰ ਉੱਧਰ ਸੈਟਿੰਗ ਕਰਨੀ ਹਾਲੇ ਤੱਕ। ਬਾਰਿਸ਼ ਬੁਰਿਸ਼ ਬਹੁਤ ਹੋ ਗਈ ਆ। ਉਹ ਖੜੀ ਸਾਡੀ ਲਾਲੀ, ਇਹਦਾ ਰਿਵਿਊ ਨਹੀਂ ਹੁੰਦਾ ਹੈਗਾ, ਬਾਕੀ ਸਾਰੇ ਕੰਮ ਕਰੀ ਜਾਂਦੇ ਆਪਾਂ। ਤੇ ਮੌਸਮ ਥੋੜਾ ਥੋੜਾ ਹੁਣ ਠੀਕ ਹੋ ਗਿਆ ਹੈ, ਪਹਿਲਾਂ ਗਰਮੀ ਜ਼ਿਆਦਾ ਸੀ, ਸੇਕ ਜ਼ਿਆਦਾ ਪੈਂਦਾ ਸੀਗਾ। ਗੁੱਲੂ ਕਿੱਦਾਂ? ਗੁੱਲੂ ਕੀ ਹਾਲ ਆ? ਠੀਕ ਆ। ਕਿੱਦਾਂ ਹਾਲ ਆ?
ਬਸ ਵਧੀਆ ਭਾਈ, ਹੋਰ ਸੁਣਾਓ?
ਠੀਕ ਠਾਕ ਆ, ਵਧੀਆ।
ਬਸ ਵਧੀਆ, ਤੁਸੀਂ ਸੁਣਾਓ?
ਕਿੱਧਰੋਂ ਆਏ?
ਬਸ ਲਹਿਰ ਮਸਤੀ ਲੈ ਕੇ ਆਇਆ, ਮੈਂ ਕਿਹਾ ਬਹਿ ਜਾਈਏ ਅੱਧਾ ਘੰਟਾ।
ਚਿੰਤਪੁਰਨੀ ਮਾਤਾ ਦੇ।
ਉਧਰ ਤਾਂ ਲੈ ਆਂਦੇ ਸੀ, ਮੈਂ ਪੇਸ਼ੀ ਗਿਆ ਸੀ ਤਰੀਕ ਇਹਨਾਂ ਤੋਂ ਮੈਂ ਪਹਿਲਾਂ ਚਲ ਗਿਆ, ਮੈਂ ਸੱਤ ਤਰੀਕ ਨੂੰ ਚਲ ਗਿਆ ਸੀ।
ਇਹ ਵੀ ਗਏ ਸੀ, ਗੋਪੀ ਹੁਣੀ ਵੀ ਗਏ ਸੀ। ਅੱਛਾ, ਹਾਂ ਐਂਡ ਆ ਗਿਆ, ਐਂਡ ਐਂਡ ਐਂਡ।
ਕਿੱਦਾਂ? ਸਤਿ ਸ੍ਰੀ ਅਕਾਲ ਕਹਿੰਦੇ ਸਾਰਿਆਂ ਨੂੰ, ਕਿ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਤਿ ਸ੍ਰੀ ਅਕਾਲ ਦਾਓ, ਨਮਸਕਾਰ, ਰਾਮ ਰਾਮ। ਚੈਨਲ ਨੂੰ ਸਬਸਕ੍ਰਾਈਬ ਕਰੋ।
ਜ਼ੋਰ ਦੀ ਆਵਾਜ਼ ਨਹੀਂ ਆਉਣੀ ਚੰਗੀ ਤਰ੍ਹਾਂ ਯਾਰ, ਬਲੌਗ ਖਰਾਬ ਹੋ ਜਾਣਾ। ਉਹ ਕਹਦੇ ਮਾੜਾ ਜਿਹਾ।
ਓਕੇ।
ਆਇਆ ਚਲੀਏ, ਹਾਂ ਚਲੀਏ, ਆ ਜਾ। ਆ ਦੇ ਮੈਂ ਚੱਲਾਂ। ਇਹ ਆ ਜਾ, ਆ ਜਾ, ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ। ਸਕੂਟਰੀ ਤੇ ਬਹਿਣ ਨੂੰ ਸ਼ੇਰ ਆ। ਚੱਲ ਚਲੀਏ, ਆ ਜਾ, ਚੱਲ ਚਲੀਏ, ਬਹਿ ਜਾ ਬਹਿ ਜਾ ਬਹਿ ਜਾ, ਚੱਲ ਚੱਲ ਚਲੀਏ। ਕਿੱਦਾਂ ਹੋ ਆਏ? ਕਿੱਦਾਂ, ਠੀਕ ਠਾਕ ਆ? ਅੱਛਾ। ਲਓ ਜੀ ਮਿੱਤਰੋ, ਦੇਖਿਓ ਸਕੂਟਰੀ ਤੋਂ ਇਹਨੂੰ ਲਾ ਲੈਣਾ ਤਾਂ ਦੇਖਿਓ ਮਗਰ ਮਗਰ ਕਿੱਦਾਂ ਭੱਜਦੀ। ਹਾਂਜੀ ਅੰਕਲ ਜੀ, ਕਿੱਦਾਂ ਹਾਲ? ਠੀਕ ਠਾਕ? ਚੱਲ ਉੱਤਰ, ਉੱਤਰ ਜਾ, ਉੱਤਰ ਜਾ, ਚੱਲ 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 ਚੱਲ। ਆ ਦੇਖੀਏ, ਚਲੋ ਚੰਗਾ ਚੰਗਾ। ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ। ਦੇਖੋ ਜੀ ਦੌੜਦੀ ਪੂਰੀ ਸਪੀਡ ਦੇ ਨਾਲ। ਚੱਲ, ਥੱਕ ਗਈ ਥੱਕ ਗਈ ਥੱਕ ਗਈ ਥੱਕ ਗਈ। ਨਹੀਂ ਜਾਂਦਾ, ਨਹੀਂ ਜਾਂਦਾ ਕਿਤੇ। ਚੱਲ ਉਤਰ ਜਾ, ਉਤਰ ਜਾ, ਉਤਰ ਜਾ, ਚੱਲ ਘੁੰਮ ਲਾ। ਲਓ ਜੀ ਮਿੱਤਰੋ, ਕਾਫੀ ਦਿਨਾਂ ਬਾਅਦ ਖੇਤਾਂ ਵੱਲ ਘੁੰਮਣ ਆਈ ਆ ਸਾਡੀ ਜਿੱਪੀ। ਲਓ ਜੀ, ਝੋਨਾ ਵੀ ਬੀਜ ਹੋ ਗਿਆ ਸਾਰੇ ਪਾਸੇ, ਉਧਰ ਗੰਨਾ ਖੜਾ ਆ। ਇਹ ਸਾਡੀ ਜਿਹੜੀ ਆ ਓਕੀਨਾਵਾ ਵਾਈਪ੍ਰੈਸ ਪਲੱਸ, ਇਹਦਾ ਵੀ ਆਪਾਂ ਤੁਹਾਨੂੰ ਰਿਵਿਊ ਦੇਣਾ ਆ। ਥੋੜੇ ਕੁ ਚਿਰ ਬਾਅਦ ਆਪਾਂ ਰਿਵਿਊ ਦਵਾਂਗੇ ਜ਼ਰੂਰ। ਤੇ ਚਲੀਏ ਜਿੱਪੂ ਓਏ, ਚਲਾ ਚਲੀਏ। ਲਓ ਜੀ ਮਿੱਤਰੋ, ਦੇਖਿਓ ਇਹਦਾ ਡਰਾਮਾ। ਸਕੂਟਰੀ ਮੈਂ ਤੋਰ ਲਈ ਆ ਤੇ ਹੁਣ ਮਗਰ ਕਿੱਧਰ ਕਿੱਧਰ? ਮੈਂ ਤਾਂ ਇੱਥੇ ਹੀ ਆ, ਮੈਂ ਤਾਂ ਇੱਥੇ ਹੀ ਆ, ਇੱਥੇ ਹੀ ਆ ਮੈਂ ਹਾਲੇ ਤੱਕ। ਜਾ ਘੁੰਮ ਲਾ ਤੂੰ, ਘੁੰਮ ਲਾ। ਚੱਲ ਉਤਰ, ਉਤਰ ਜਾ, ਉਤਰ ਜਾ, ਚੱਲ ਘੁੰਮ ਲਾ, ਘੁੰਮ ਲਾ, ਸ਼ਾਬਾਸ਼। ਹੁਣ ਇਹਨੂੰ ਮਾੜੀ ਜੀ ਦੇਖੋ, ਇਹਨੂੰ ਪਤਾ ਵੀ ਇਹਨੇ ਚੱਲ ਜਾਣਾ ਆ। ਇਹ ਦੇਖੀ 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 ਦੇਖੀ, ਲੈ ਲੈ ਲੈ, ਮੋਰੇ ਮੋਰੇ ਹੀ। ਮੈਂ ਇੱਥੇ ਹੀ ਆ ਹਾਲੇ, ਇੱਥੇ ਹੀ ਆ ਮੈਂ, ਘੁੰਮ ਲਾ। ਥੱਕ ਜਾਣਾ, ਥੱਕ ਜਾਣਾ ਇਹਨੇ, ਥੱਕ ਜਾਣਾ ਏਦਾਂ। ਚਲ ਆ ਜਾ ਫੇ, ਬਹਿ ਜਾ, ਆ ਜਾ ਆ ਜਾ ਆ ਜਾ, ਸ਼ਾਬਾਸ਼, ਬਹਿ ਜਾ। ਚੱਲ ਚੱਲ ਵੀ ਚੱਲ, ਚਲੀਏ, ਚੱਲ ਵੀ ਚਲੀਏ।